Hallelujah, hallelujah, hallelujah. ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਮਹਾਨ ਪਰਮੇਸ਼ਵਰ ਜੀ, ਅੱਜ ਦੇ ਇਸ ਸੁੰਦਰ ਸਮੇਂ ਦੇ ਲਈ ਪ੍ਰਭੂ ਜੀ, ਜੋ ਤੁਸੀਂ ਆਪਣੇ ਬੱਚਿਆਂ ਦੇ ਲਈ ਠਹਿਰਾਇਆ। ਮੇਰੇ ਮਹਾਨ ਪਰਮੇਸ਼ਵਰ ਜੀ, ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਕਿ ਪ੍ਰਭੂ ਜੀ ਸੱਚਮੁੱਚ ਤੁਸੀਂ ਸਾਨੂੰ ਸਭ ਨੂੰ ਖੁਦਾ ਬਾਪ ਇਸ ਯੋਗਿਆ ਸਮਝਿਆ ਕਿ ਪ੍ਰਭੂ ਅਸੀਂ ਅੱਜ ਇਸ ਸੁੰਦਰ ਅਤੇ ਪਵਿੱਤਰ ਦਿਨ ਨੂੰ ਦੇਖ ਸਕੀਏ। ਮੇਰੇ ਜ਼ਿੰਦਾ ਖੁਦਾ ਬਾਪ, ਅਸੀਂ ਸਭ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਪ੍ਰਭੂ ਜੀ ਤੁਸੀਂ ਆਪਣੀ ਵੱਡੀ ਦਇਆ ਅਤੇ ਵੱਡੀ ਕਿਰਪਾ ਦੇ ਨਾਲ ਸਾਨੂੰ ਸਭ ਨੂੰ ਪ੍ਰਭੂ ਜੀ ਇਸ ਪ੍ਰਾਰਥਨਾ ਦੇ ਵਿੱਚ ਆਪਣੇ ਨਾਲ ਇਕੱਠਿਆਂ ਕੀਤਾ, ਸ਼ਾਮਲ ਕੀਤਾ। ਮੇਰੇ ਜ਼ਿੰਦਾ ਪ੍ਰਭੂ, ਤੁਸੀਂ ਅਤ ਮਹਾਨ ਪਰਮੇਸ਼ਰ ਹੋ। ਪ੍ਰਭੂ ਜੀ, ਤੁਹਾਡੇ ਕੰਮ ਸਾਡੇ ਜੀਵਨਾਂ ਦੇ ਵਿੱਚ ਬਹੁਤ ਵੱਡੇ ਅਤੇ ਅਦਭੁਤ ਹਨ। ਪ੍ਰਭੂ ਜੀ, ਤੁਸੀਂ ਦਇਆ ਦੇ ਸਾਗਰ ਹੋ। ਖੁਦਾ ਬਾਪ, ਤੁਹਾਡੇ ਅੰਦਰ ਹਮੇਸ਼ਾ ਤੁਹਾਡੇ ਬੱਚਿਆਂ ਦੇ ਪ੍ਰਤੀ ਦਇਆ ਭਰੀ ਰਹਿੰਦੀ ਹੈ। ਪ੍ਰਭੂ, ਤੁਸੀਂ ਕਦੇ ਵੀ ਸਾਨੂੰ ਇਕੱਲਿਆਂ ਨਹੀਂ ਛੱਡਦੇ, ਕਦੇ ਵੀ ਸਾਨੂੰ ਅਨਾਥ ਨਹੀਂ ਛੱਡਦੇ। ਹਮੇਸ਼ਾ ਆਪਣੇ ਪਵਿੱਤਰ ਫਤਿਹਮੰਦ ਸੱਜੇ ਹੱਥ ਦੇ ਨਾਲ ਪ੍ਰਭੂ ਤੁਸੀਂ ਸਾਨੂੰ ਸੰਭਾਲ ਕੇ ਰੱਖਦੇ ਹੋ। ਅੰਧਕਾਰ ਦੀਆਂ ਸਭ ਤਾਕਤਾਂ ਨੂੰ ਪ੍ਰਭੂ ਤੁਸੀਂ ਸਾਡੇ ਰਾਹਾਂ ਦੇ ਵਿੱਚੋਂ ਖਤਮ ਕਰ ਦਿਓ। ਮੇਰੇ ਜ਼ਿੰਦਾ ਪਰਮੇਸ਼ਵਰ ਜੀ, ਸੱਚਮੁੱਚ ਤੁਹਾਡਾ ਪਵਿੱਤਰ ਪਾਕ ਕਲਾਮ ਸਾਡੇ ਲਈ ਬਿਆਨ ਕਰਦਾ ਹੈ ਕਿ ਤੁਸੀਂ ਸਾਡੇ ਨਾਲ ਬਹੁਤ ਵਧੀਕ ਪ੍ਰੇਮ ਕਰਦੇ ਹੋ, ਔਰ ਮੇਰੇ ਜ਼ਿੰਦਾ ਪ੍ਰਭੂ ਤੁਹਾਡਾ ਪ੍ਰੇਮ ਨਿਸਵਾਰਥ ਅਤੇ ਸੱਚਾ ਪ੍ਰੇਮ ਹੈ। ਸੱਚਮੁੱਚ ਮੇਰੇ ਜ਼ਿੰਦਾ ਪਰਮੇਸ਼ਵਰ, ਅਸੀਂ ਆਪਣੀ ਇੱਛਾ ਜਾਂ ਫਿਰ ਆਪਣੀ ਮਰਜ਼ੀ ਦੇ ਨਾਲ ਇਸ ਪ੍ਰਾਰਥਨਾ ਦੇ ਵਿੱਚ ਇਕੱਠੇ ਨਹੀਂ ਹੋਏ। ਪ੍ਰਭੂ ਜੀ, ਇਹ ਤੁਹਾਡਾ ਪ੍ਰੇਮ ਸੀ ਜੋ ਤੁਸੀਂ ਸਾਨੂੰ ਸਭ ਨੂੰ ਵੱਖ-ਵੱਖ ਜਗ੍ਹਾਵਾਂ ਦੇ ਉੱਪਰੋਂ ਲੈ ਕੇ ਆਏ, ਇਸ ਪ੍ਰਾਰਥਨਾ ਦੇ ਵਿੱਚ ਸਾਨੂੰ ਸ਼ਾਮਲ ਕੀਤਾ, ਇੱਕ ਵੱਡੀ ਚੰਗਿਆਈ ਅਤੇ ਵੱਡੀ ਬਰਕਤ ਸਾਨੂੰ ਦੇਣ ਦੇ ਲਈ। ਕਿਉਂ ਜੋ ਮੇਰੇ ਜ਼ਿੰਦਾ ਪਰਮੇਸ਼ਵਰ ਸੱਚਮੁੱਚ ਤੁਸੀਂ ਆਪਣੇ ਵਾਅਦਿਆਂ ਦੇ ਸੱਚੇ ਪਰਮੇਸ਼ਵਰ ਹੋ। ਪ੍ਰਭੂ ਜੀ, ਜੋ ਵੀ ਵਾਅਦੇ ਤੁਸੀਂ ਆਪਣੇ ਪਵਿੱਤਰ ਕਲਾਮ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਕੀਤੇ ਹਨ, ਸੱਚਮੁੱਚ ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਕਿ ਉਹ ਵਾਅਦੇ ਝੂਠੇ ਵਾਅਦੇ ਨਹੀਂ, ਉਹ ਵਾਅਦੇ ਸੱਚੇ ਵਾਅਦੇ ਹਨ। ਤੁਹਾਡੇ ਵਚਨ 'ਚ ਲਿਖਿਆ, ਜਿੱਥੇ ਦੋ ਜਾਂ ਦੋ ਤੋਂ ਵੱਧ ਮੇਰੇ ਨਾਮ ਦੇ ਵਿੱਚ ਇਕੱਠੇ ਹੁੰਦੇ ਹਨ, ਮੇਰਾ ਪਵਿੱਤਰ ਆਤਮਾ ਉਸ ਜਗ੍ਹਾ ਦੇ ਉੱਪਰ ਮੌਜੂਦ ਹੁੰਦਾ ਹੈ।
ਖੁਦਾ ਬਾਪ, ਅੱਜ ਤੁਹਾਡਾ ਪਵਿੱਤਰ ਆਤਮਾ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ ਸਾਡੀ ਪ੍ਰਾਰਥਨਾ ਨੂੰ, ਸਾਡੀ ਬੇਨਤੀ ਨੂੰ ਸੁਣ ਕੇ ਪੂਰਿਆਂ ਕਰਨ ਦੇ ਲਈ। ਸੱਚਮੁੱਚ ਪਰਮੇਸ਼ਰ, ਤੁਸੀਂ ਸਾਡੀ ਆਵਾਜ਼ ਨੂੰ ਕੰਨ ਲਗਾ ਕੇ ਸੁਣਦੇ ਹੋ। ਤੁਸੀਂ ਦੂਰ ਦੇ ਨਹੀਂ, ਤੁਸੀਂ ਨੇੜੇ ਦੇ ਪਰਮੇਸ਼ਰ ਜੀ। ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ, ਤੁਸੀਂ ਕਿਹਾ ਤੂੰ ਦੁੱਖ ਦੇ ਵੇਲੇ ਮੈਨੂੰ ਪੁਕਾਰ ਅਤੇ ਮੈਂ ਤੈਨੂੰ ਉੱਤਰ ਦੇਵਾਂਗਾ। ਜੋ ਲੋਕ ਤੁਹਾਨੂੰ ਦੁੱਖਾਂ ਦੇ ਵਿੱਚ ਪ੍ਰਭੂ ਪੁਕਾਰਦੇ ਹਨ, ਸੱਚਮੁੱਚ ਉਹ ਕਦੇ ਵੀ ਸ਼ਰਮਿੰਦੇ ਨਹੀਂ ਹੁੰਦੇ, ਉਹ ਲੱਜਿਆਵਾਨ ਨਹੀਂ ਹੁੰਦੇ। ਤੁਹਾਡੇ ਕਲਾਮ 'ਚ ਲਿਖਿਆ, ਮੈਂ ਦੁਖੀ ਦੇ ਦੁੱਖ ਨੂੰ ਨਹੀਂ ਤੁੱਛ ਜਾਣਦਾ। ਸੱਚਮੁੱਚ ਮੈਂ ਉਹਨਾਂ ਦੇ ਜ਼ਖਮਾਂ ਤੋਂ ਘਿਣ ਨਹੀਂ ਕਰਦਾ, ਮੈਂ ਉਹਨਾਂ ਦੇ ਜ਼ਖਮਾਂ ਦੇ ਉੱਪਰ ਮਲਹਮ ਪੱਟੀ ਬੰਨ੍ਹਣ ਵਾਲਾ ਜ਼ਿੰਦਾ ਪਰਮੇਸ਼ਰ ਹਾਂ। ਸੱਚਮੁੱਚ ਖੁਦਾ, ਤੁਸੀਂ ਸਾਨੂੰ ਚੰਗਿਆਂ ਕਰਨ ਵਾਲੇ ਜ਼ਿੰਦਾ ਪਰਮੇਸ਼ਰ ਜੀ। ਮੇਰੇ ਮਹਾਨ ਖੁਦਾ ਬਾਪ, ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਪ੍ਰਭੂ ਜੀ ਤੁਸੀਂ ਹਰ ਰੋਜ਼ ਸਾਨੂੰ ਖਾਣ ਦੇ ਲਈ ਭੋਜਨ ਦਿੰਦੇ ਹੋ, ਪਹਿਨਣ ਦੇ ਲਈ ਪ੍ਰਭੂ ਸਾਨੂੰ ਕੱਪੜੇ ਦਿੰਦੇ ਹੋ, ਸੁੰਦਰ ਸਾਹ ਖੁਦਾ ਬਾਪ ਜੋ ਕੇਵਲ ਸਾਨੂੰ ਤੁਹਾਡੇ ਵੱਲੋਂ ਹੀ ਮਿਲਦੇ ਹਨ। ਔਰ ਪ੍ਰਭੂ ਜੀ ਤੁਸੀਂ ਬੀਤੇ ਸਮੇਂ ਦੇ ਵਿੱਚ ਵੀ ਸਾਨੂੰ ਸੰਭਾਲ ਕੇ ਰੱਖਿਆ, ਸਾਡੇ ਪਰਿਵਾਰ ਨੂੰ ਸੰਭਾਲਿਆ, ਬੱਚਿਆਂ ਨੂੰ ਸੰਭਾਲਿਆ। ਪ੍ਰਭੂ ਜੀ ਰਾਹਾਂ ਦੇ ਵਿੱਚ ਵੀ ਤੁਸੀਂ ਸਾਡੀ ਮਦਦ ਅਤੇ ਸਹਾਇਤਾ ਕੀਤੀ ਆਪਣੇ ਪਵਿੱਤਰ ਪਾਕ ਸਵਰਗਦੂਤਾਂ ਦੇ ਨਾਲ। ਅੰਧਕਾਰ ਦੀਆਂ ਸਭ ਤਾਕਤਾਂ ਨੂੰ, ਦੁਸ਼ਟ ਦੀਆਂ ਸਭ ਚਾਲਾਂ ਨੂੰ ਪ੍ਰਭੂ ਤੁਸੀਂ ਸਾਡਿਆਂ ਰਾਹਾਂ ਦੇ ਵਿੱਚੋਂ ਖਤਮ ਕੀਤਾ। ਮੇਰੇ ਜ਼ਿੰਦਾ ਪਰਮੇਸ਼ਰ ਜੀ, ਸੱਚਮੁੱਚ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਪ੍ਰਭੂ ਤੁਸੀਂ ਰਾਤ ਭਰ ਸਾਨੂੰ ਸੰਭਾਲਿਆ ਮਿੱਠੀ ਅਤੇ ਪਿਆਰੀ ਨੀਂਦ ਦੇ ਕੇ। ਔਰ ਮੇਰੇ ਜ਼ਿੰਦਾ ਪਰਮੇਸ਼ਰ ਜੀ, ਅੱਜ ਤੁਸੀਂ ਆਪਣੇ ਵਚਨ ਦੇ ਵਾਅਦੇ ਅਨੁਸਾਰ ਸਾਨੂੰ ਇਸ ਮਿੱਠੀ ਨੀਂਦ ਤੋਂ ਜਗਾਇਆ, ਇਸ ਪਵਿੱਤਰ ਪਾਕ ਸਵੇਰ ਨੂੰ ਦਿਖਾਇਆ। ਪ੍ਰਭੂ ਇਸ ਦਿਨ ਨੂੰ ਤੁਸੀਂ ਦਿਖਾਇਆ ਜਿਸ ਨੂੰ ਤੁਸੀਂ ਆਪਣੇ ਸਾਮਰਥੀ ਸ਼ਬਦਾਂ ਦੇ ਨਾਲ ਉਤਪਤ ਕੀਤਾ ਸੀ। ਤੁਹਾਡਾ ਕਲਾਮ ਬਿਆਨ ਕਰਦਾ ਕਿ ਧਰਤੀ ਦੇ ਉੱਪਰ ਹਨੇਰਾ ਸੀ, ਸੱਚਮੁੱਚ ਇਹ ਧਰਤੀ ਬੇਡੋਲ ਸੀ, ਸੁੰਜੀ ਸੀ। ਤੁਸੀਂ ਹੁਕਮ ਦਿੱਤਾ ਕਿ ਚਾਨਣ ਹੋ ਜਾਏ, ਧਰਤੀ ਦੇ ਉੱਪਰ ਚਾਨਣ ਹੋਇਆ। ਉਸ ਚਾਨਣ ਨੂੰ ਤੁਸੀਂ ਦਿਨ ਨਾਮ ਦਿੱਤਾ ਔਰ ਸੱਚਮੁੱਚ ਉਸ ਚਾਨਣ ਨੂੰ ਹਨੇਰੇ ਤੋਂ ਵੱਖਰਿਆਂ ਕੀਤਾ। ਪ੍ਰਭੂ ਆਪਣੇ ਪਵਿੱਤਰ ਸ਼ਬਦਾਂ ਦੇ ਨਾਲ ਪਾਣੀਆਂ ਨੂੰ ਇਕੱਠਿਆਂ ਕੀਤਾ, ਆਪਣੇ ਪਵਿੱਤਰ ਸ਼ਬਦਾਂ ਦੇ ਨਾਲ ਇਸ ਪੂਰੀ ਸੁੰਦਰ ਸ੍ਰਿਸ਼ਟੀ ਨੂੰ ਸਾਜਿਆ ਮੇਰੇ ਜ਼ਿੰਦਾ ਪਰਮੇਸ਼ਰ ਜੀ ਆਪਣੇ ਮਹਾਨ ਸ਼ਬਦਾਂ ਦੇ ਨਾਲ। ਸੱਚਮੁੱਚ ਮੇਰੇ ਜ਼ਿੰਦਾ ਪਰਮੇਸ਼ਰ ਜੀ, ਖੁਦਾ ਬਾਪ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਬਹੁਤ ਸਾਰੇ ਲੋਕ ਇਸ ਸੁੰਦਰ ਅਤੇ ਪਵਿੱਤਰ ਦਿਨ ਦਾ ਆਨੰਦ ਨਹੀਂ ਮਾਣ ਸਕੇ, ਪਰ ਮੇਰੇ ਜ਼ਿੰਦਾ ਪ੍ਰਭੂ ਤੁਸੀਂ ਆਪਣੀ ਵੱਡੀ ਕਿਰਪਾ ਨੂੰ ਸਾਡੇ ਉੱਪਰ ਪ੍ਰਗਟ ਕੀਤਾ। ਅਸੀਂ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ। ਮੇਰੇ ਜ਼ਿੰਦਾ ਖੁਦਾ ਬਾਪ, ਤੂੰ ਮੇਰਾ ਬਲ ਹੈ, ਤੂੰ ਮੇਰੀ ਬੁੱਧੀ ਹੈ, ਤੂੰ ਮੇਰੀ ਚਟਾਨ ਹੈ। ਪ੍ਰਭੂ ਜੀ ਤੁਸੀਂ ਸਾਡੇ ਮਸਤਕ ਨੂੰ ਖੁਦਾ ਬਾਪ ਹਮੇਸ਼ਾ ਉੱਚਿਆਂ ਕਰਦੇ ਹੋ, ਸਾਨੂੰ ਕਦੇ ਵੀ ਪੂਛ ਨਹੀਂ ਠਹਿਰਾਉਂਦੇ, ਸਿਰ ਠਹਿਰਾਉਂਦੇ ਜੀ। ਮੇਰੇ ਜ਼ਿੰਦਾ ਪ੍ਰਭੂ, ਸਭ ਜਾਤੀਆਂ ਦੇ ਨਾਲੋਂ ਤੁਸੀਂ ਸਾਨੂੰ ਉੱਚਿਆਂ ਕਰਕੇ ਸਾਡੀ ਸ਼ਰਮਿੰਦਗੀ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਸਾਥੋਂ ਦੂਰ ਕਰ ਦਿਓ। ਸੱਚਮੁੱਚ ਮੇਰੇ ਜ਼ਿੰਦਾ ਪਰਮੇਸ਼ਵਰ, ਇਹਨਾਂ ਸ਼ਬਦਾਂ ਦੇ ਦੌਰਾਨ ਪ੍ਰਭੂ ਜੀ ਮੈਂ ਤੁਹਾਡੇ ਨਾਮ ਦੀ ਜਿੰਨੀ ਵੀ ਮਹਿਮਾ ਜਾਂ ਜਿੰਨੀ ਵੀ ਵਡਿਆਈ ਕਰਾਂ, ਸੱਚਮੁੱਚ ਮੇਰੇ ਜ਼ਿੰਦਾ ਖੁਦਾ ਬਾਪ ਉਹ ਘੱਟ ਹੈ, ਪਰ ਤੁਹਾਡੇ ਉਪਕਾਰ ਅਤੇ ਤੁਹਾਡੀ ਦਇਆ ਅਤ ਵਧੀਕ ਹੈ ਸਾਡੇ ਜੀਵਨਾਂ ਦੇ ਵਿੱਚ। ਮੇਰੇ ਜ਼ਿੰਦਾ ਖੁਦਾ ਬਾਪ, ਸੱਚਮੁੱਚ ਅਸੀਂ ਅੱਜ ਸਭ ਮਿਲ ਕੇ ਇੱਕ ਮਨ ਹੋ ਕੇ ਤੁਹਾਡੇ ਕੋਲੋਂ ਮਾਫੀ ਮੰਗਦੇ ਹਾਂ। ਅਗਰ ਬੀਤੇ ਸਮੇਂ 'ਚ ਪ੍ਰਭੂ ਅਸੀਂ ਤੁਹਾਡੇ ਕਲਾਮ ਦੇ ਵਿਰੁੱਧ ਕਿਸੇ ਤਰ੍ਹਾਂ ਦੀ ਕੋਈ ਬਦੀ, ਕੋਈ ਪਾਪ ਜਾਂ ਕੋਈ ਅਪਰਾਧ ਕਰ ਬੈਠੇ ਹੋਈਏ ਪ੍ਰਭੂ, ਜਿਸ ਤੋਂ ਅਸੀਂ ਅਣਜਾਣ ਹੋਈਏ, ਤੁਹਾਡੇ ਵਚਨ 'ਚ ਲਿਖਿਆ ਜੋ ਲੋਕ ਮੂੰਹ ਤੋਂ ਅੰਗੀਕਾਰ ਕਰਕੇ ਆਪਣੇ ਹਰੇਕ ਪਾਪ ਦਾ ਪਸ਼ਚਾਤਾਪ ਕਰ ਲੈਂਦੇ ਹਨ, ਬੁਰਿਆਈ ਨੂੰ ਛੱਡਦੇ ਹਨ, ਇਕਰਾਰ ਕਰਦੇ ਹਨ ਕਿ ਯੀਸ਼ੂ ਮੇਰੇ ਪ੍ਰਭੂ ਆ, ਉਹ ਮੇਰੇ ਲਈ ਧਰਤੀ ਦੇ ਉੱਪਰ ਆਏ, ਉਹ ਮੇਰੇ ਲਈ ਮਾਰੇ ਗਏ, ਗਾੜੇ ਗਏ, ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਤੁਸੀਂ ਸਾਡੇ ਲਈ ਆਪਣੇ ਪਵਿੱਤਰ ਲਹੂ ਨੂੰ ਬਹਾਇਆ ਤਾਂ ਜੋ ਸਾਨੂੰ ਨਵਾਂ ਜੀਵਨ ਮਿਲ ਸਕੇ। ਔਰ ਪਰਮੇਸ਼ਰ ਸੱਚਮੁੱਚ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਨਵਾਂ ਜੀਵਨ ਦਿੱਤਾ। ਇਸ ਜੀਵਨ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਔਰ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਕਿ ਅਸੀਂ ਦੁਬਾਰਾ ਉਸ ਪਾਪ ਦੀ ਗੁਲਾਮੀ 'ਚ ਨਾ ਜਾਈਏ ਪ੍ਰਭੂ, ਜਿਸ ਗੁਲਾਮੀ 'ਚੋਂ ਤੁਸੀਂ ਸਾਨੂੰ ਕੱਢਿਆ ਏ। ਔਰ ਮੇਰੇ ਜ਼ਿੰਦਾ ਪ੍ਰਭੂ, ਜੋ ਲੋਕ ਅਜੇ ਵੀ ਪਾਪ 'ਚ, ਨਸ਼ਿਆਂ 'ਚ, ਬੁਰਿਆਈ 'ਚ, ਵਿਭਿਆਚਾਰੀ 'ਚ ਡੁੱਬੇ ਹੋਏ ਹਨ, ਮੇਰੇ ਜ਼ਿੰਦਾ ਪ੍ਰਭੂ ਜਿਸ ਤਰ੍ਹਾਂ ਤੁਸੀਂ ਸਾਡੀ ਚੋਣ ਕੀਤੀ, ਸਾਨੂੰ ਚੁਣਿਆ, ਸਾਨੂੰ ਉਸ ਪਾਪ ਤੋਂ ਕੱਢਿਆ, ਧਰਤੀ ਦੇ ਉੱਪਰ ਹਰੇਕ ਜਨ ਬਚਾਇਆ ਜਾਏ ਯੀਸ਼ੂ ਦੇ ਨਾਮ 'ਚ। ਔਰ ਮੇਰੇ ਜ਼ਿੰਦਾ ਪ੍ਰਭੂ ਤੁਸੀਂ ਬਚਾ ਚੁੱਕੇ ਜੇ। ਖੁਦਾ ਬਾਪ, ਅਸੀਂ ਸਭ ਮਿਲ ਕੇ ਪੂਰੇ ਵਿਸ਼ਵਾਸ ਦੇ ਦੌਰਾਨ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਹਾਂ। ਅੱਜ ਜੋ ਵੀ ਲੋਕ ਇਸ ਪ੍ਰਾਰਥਨਾ ਨੂੰ ਸੁਣ ਰਹੇ ਹਨ, ਹਰੇਕ ਦੇ ਜੀਵਨ ਦੇ ਲਈ ਪ੍ਰਾਰਥਨਾ ਕਰਦੇ ਕਿ ਪ੍ਰਭੂ ਤੁਹਾਡਾ ਆਤਮਾ ਜਿਸ ਪ੍ਰਾਰਥਨਾ ਦੇ ਦੌਰਾਨ ਇਹਨਾਂ ਦੀ ਹਰੇਕ ਪ੍ਰਾਰਥਨਾ ਦਾ ਇਹਨਾਂ ਦਾ ਉੱਤਰ ਮਿਲੇ ਯੀਸ਼ੂ ਦੇ ਨਾਮ ਦੇ ਵਿੱਚ। ਖੁਦਾ ਬਾਪ, ਇਹਨਾਂ ਦੀ ਕੋਈ ਵੀ ਪ੍ਰਾਰਥਨਾ ਅੱਜ ਤੋਂ ਵਿਅਰਥ ਨਾ ਜਾਵੇ। ਇਹ ਤੁਹਾਡੇ ਅੱਗੇ ਮੇਰੇ ਜ਼ਿੰਦਾ ਪਰਮੇਸ਼ਰ ਜੋ ਵੀ ਪ੍ਰਾਰਥਨਾ ਕਰਨ, ਸੱਚਮੁੱਚ ਪਰਮੇਸ਼ਰ ਤੁਹਾਡਾ ਆਤਮਾ ਇਹਨਾਂ ਦੀ ਹਰੇਕ ਪ੍ਰਾਰਥਨਾ ਦਾ ਇਹਨਾਂ ਦੇ ਜੀਵਨ ਦੇ ਵਿੱਚ ਉੱਤਰ ਦੇਵੇ ਯੀਸ਼ੂ ਮਸੀਹ ਦੇ ਜ਼ਿੰਦਾ ਅਤੇ ਸਾਮਰਥੀ ਨਾਮ ਦੇ ਵਿੱਚ। ਕਿਉਂ ਜੋ ਪਰਮੇਸ਼ਰ ਤੁਹਾਡੇ ਵਚਨ ਜ਼ਬੂਰ ਚੌਂਤੀ ਦੀ ਪੰਦਰਾਂ ਦੇ ਵਿੱਚ ਲਿਖਿਆ, ਯਹੋਵਾ ਦੀਆਂ ਅੱਖੀਆਂ ਧਰਮੀਆਂ ਉੱਤੇ ਅਤੇ ਉਸ ਦੇ ਕੰਨ ਉਹਨਾਂ ਦੀ ਦੁਹਾਈ ਵੱਲ ਹਨ। ਖੁਦਾ ਬਾਪ, ਤੁਹਾਡੀਆਂ ਅੱਖਾਂ ਹਮੇਸ਼ਾ ਤੁਹਾਡੇ ਬੱਚਿਆਂ ਦੇ ਉੱਪਰ ਲੱਗੀਆਂ ਰਹਿੰਦੀਆਂ ਹਨ। ਮੇਰੇ ਜ਼ਿੰਦਾ ਪਰਮੇਸ਼ਰ ਜੀ, ਤੁਹਾਡੇ ਕੰਨ ਹਮੇਸ਼ਾ ਤੁਹਾਡੇ ਬੱਚਿਆਂ ਦੀ ਦੁਹਾਈ ਨੂੰ ਸੁਣਦੇ ਹਨ। ਤੁਹਾਡੇ ਵਚਨ ਜ਼ਬੂਰ ਚੌਂਤੀ ਦੀ ਸਤਾਰਾਂ 'ਚ ਲਿਖਿਆ, ਧਰਮੀ ਦੁਹਾਈ ਦਿੰਦੇ ਹਨ ਅਤੇ ਯਹੋਵਾ ਸੁਣਦਾ ਹੈ ਅਤੇ ਉਹਨਾਂ ਨੂੰ ਸਾਰਿਆਂ ਦੁੱਖਾਂ ਤੋਂ ਛੁਡਾਉਂਦਾ ਹੈ। ਸੱਚਮੁੱਚ ਤੁਹਾਡਾ ਵਚਨ ਦੱਸਦਾ ਹੈ ਕਿ ਤੁਸੀਂ ਜੀਵਿਤ ਪਰਮੇਸ਼ਵਰ ਜੀ।
ਜੋ ਲੋਕ ਪ੍ਰਭੂ ਤੁਹਾਨੂੰ ਦੁਹਾਈ ਦਿੰਦੇ ਹਨ, ਤੁਸੀਂ ਸੱਚਮੁੱਚ ਉਹਨਾਂ ਦੀ ਪ੍ਰਾਰਥਨਾ ਨੂੰ ਮੇਰੇ ਜ਼ਿੰਦਾ ਖੁਦਾ ਬਾਪ ਨੇੜੇ ਹੋ ਕੇ ਸੁਣਦੇ ਹੋ ਯੀਸ਼ੂ ਦੇ ਨਾਮ ਦੇ ਵਿੱਚ। ਮੇਰੇ ਮਹਾਨ ਖੁਦਾ ਬਾਪ, ਸੱਚਮੁੱਚ ਤੁਹਾਡੇ ਵਚਨ ਜ਼ਬੂਰ ਇੱਕ ਸੌ ਪੰਤਾਲੀ ਦੀ ਅਠਾਰਾਂ ਦੇ ਵਿੱਚ ਲਿਖਿਆ, ਯਹੋਵਾ ਉਹਨਾਂ ਸਭਨਾਂ ਦੇ ਨੇੜੇ ਹੈ ਜਿਹੜੇ ਉਸ ਨੂੰ ਪੁਕਾਰਦੇ ਹਨ, ਹਾਂ ਉਹਨਾਂ ਸਭਨਾਂ ਦੇ ਜਿਹੜੇ ਸੱਚਾਈ ਦੇ ਨਾਲ ਪੁਕਾਰਦੇ ਹਨ। ਸੱਚਮੁੱਚ ਮੇਰੇ ਜ਼ਿੰਦਾ ਪਰਮੇਸ਼ਰ, ਜੋ ਲੋਕ ਸੱਚਮੁੱਚ ਸੱਚਾਈ ਦੇ ਨਾਲ ਤੁਹਾਨੂੰ ਪੁਕਾਰਦੇ ਹਨ, ਬਿਨਾਂ ਪਾਪ ਤੋਂ, ਸੱਚਮੁੱਚ ਨਿਸਵਾਰਥ ਪ੍ਰਭੂ ਤੁਹਾਨੂੰ ਪੁਕਾਰਦੇ ਹਨ। ਮੇਰੇ ਜ਼ਿੰਦਾ ਪਰਮੇਸ਼ਰ, ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਤੁਸੀਂ ਕਦੇ ਵੀ ਉਹਨਾਂ ਦੀ ਪ੍ਰਾਰਥਨਾ ਨੂੰ ਰੱਦ ਨਹੀਂ ਕਰਦੇ। ਔਰ ਸੱਚਮੁੱਚ ਜੋ ਲੋਕ ਆਪਣੇ ਪਾਪਾਂ ਨੂੰ ਤਿਆਗ ਕੇ ਸੱਚਾਈ ਦੇ ਨਾਲ, ਸੱਚੇ ਹਿਰਦੇ ਦੇ ਨਾਲ ਪ੍ਰਭੂ ਤੁਹਾਨੂੰ ਪੁਕਾਰਦੇ ਹਨ, ਤੁਹਾਡੇ ਵਚਨ ਦੇ ਵਿੱਚ ਲਿਖਿਆ ਤੁਹਾਡੇ ਕੋਲੋਂ ਕੁਝ ਵੀ ਛੁਪਿਆ ਹੋਇਆ ਨਹੀਂ ਰਹਿੰਦਾ। ਤੁਸੀਂ ਸੱਚਮੁੱਚ ਉਹਨਾਂ ਦੇ ਮਨਾਂ ਦੀਆਂ ਗਹਿਰਾਈਆਂ ਨੂੰ, ਮਨਾਂ ਦੇ ਅੰਦਰ ਦੀਆਂ ਗੱਲਾਂ ਨੂੰ ਜਾਣਦੇ ਹੋ। ਔਰ ਮੇਰੇ ਜ਼ਿੰਦਾ ਪਰਮੇਸ਼ਰ, ਤੁਸੀਂ ਉਹਨਾਂ ਦੀ ਪ੍ਰਾਰਥਨਾ ਨੂੰ ਸੁਣ ਕੇ ਪੂਰਿਆਂ ਕਰਦੇ ਹੋ ਯੀਸ਼ੂ ਦੇ ਨਾਮ ਦੇ ਵਿੱਚ। ਮੇਰੇ ਜ਼ਿੰਦਾ ਖੁਦਾ ਬਾਪ, ਤੁਹਾਡੇ ਵਚਨ ਮੱਤੀ ਇੱਕੀ ਦੀ ਬਾਈ ਦੇ ਵਿੱਚ ਲਿਖਿਆ, ਸੋ ਵਿਸ਼ਵਾਸ ਨਾਲ ਤੁਸੀਂ ਪ੍ਰਾਰਥਨਾ ਕਰਕੇ ਜੋ ਵੀ ਮੰਗੋਗੇ ਸੋ ਪਾਓਗੇ। ਖੁਦਾ ਬਾਪ, ਸੱਚਮੁੱਚ ਜੋ ਲੋਕ ਪੂਰੇ ਵਿਸ਼ਵਾਸ ਦੇ ਦੌਰਾਨ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਹਨ ਔਰ ਕਦੇ ਵੀ ਆਪਣੀ ਪ੍ਰਾਰਥਨਾ ਦੇ ਉੱਪਰ ਸ਼ੱਕ ਨਹੀਂ ਕਰਦੇ, ਤੁਹਾਡੇ ਵਚਨ ਦੇ ਵਿੱਚ ਲਿਖਿਆ ਜਿਸ ਤਰ੍ਹਾਂ ਸੱਚਮੁੱਚ ਇਹ ਅੰਜੀਰ ਦਾ ਬ੍ਰਿਖ ਸੁੱਕ ਗਿਆ, ਤੁਸੀਂ ਪਹਾੜ ਨੂੰ ਵੀ ਕਹੋਗੇ ਉਖੜ ਜਾ, ਸਮੁੰਦਰ ਦੇ ਵਿੱਚ ਜਾ ਵੜ। ਅਗਰ ਤੁਹਾਡੇ ਅੰਦਰ ਸ਼ੱਕ ਨਾ ਹੋਵੇਗਾ, ਸੱਚਮੁੱਚ ਤੁਹਾਡੇ ਰਾਹ ਦੇ ਵਿੱਚੋਂ ਪਹਾੜ ਵੀ ਉਖੜ ਜਾਵੇਗਾ। ਮੇਰੇ ਜ਼ਿੰਦਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਕਿ ਇਹਨਾਂ ਦੇ ਜੀਵਨ ਵਿੱਚ ਵੀ ਪ੍ਰਭੂ ਤੁਹਾਡਾ ਆਤਮਾ ਸੱਚਮੁੱਚ ਉਸ ਤਰ੍ਹਾਂ ਦੇ ਵਿਸ਼ਵਾਸ ਨੂੰ ਲੈ ਕੇ ਆਵੇ ਔਰ ਖੁਦਾ ਬਾਪ ਸੱਚਮੁੱਚ ਇਹ ਤੁਹਾਡੇ ਅੱਗੇ ਵਿਸ਼ਵਾਸ ਦੇ ਨਾਲ ਜਾ ਸਕਣ ਯੀਸ਼ੂ ਦੇ ਨਾਮ ਦੇ ਵਿੱਚ। ਜਿਸ ਤਰ੍ਹਾਂ ਖੁਦਾ ਬਾਪ ਤੁਹਾਡੇ ਵਚਨ 'ਚ ਲਿਖਿਆ ਕਿ ਸਦਰਕ, ਮੇਸ਼ਕ, ਅਬਦਨਗੋ ਨੂੰ ਬਲਦੀ ਅੱਗ ਦੇ ਵਿੱਚ ਸੁੱਟ ਦਿੱਤਾ ਗਿਆ, ਪਰ ਉਹਨਾਂ ਦੇ ਅੰਦਰ ਵਿਸ਼ਵਾਸ ਸੀ ਕਿ ਪਰਮੇਸ਼ਰ ਉਹਨਾਂ ਦੇ ਨਾਲ ਹੈ। ਸੱਚਮੁੱਚ ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਦੇ ਵਿਸ਼ਵਾਸ ਨੇ ਅੱਗ ਨੂੰ ਠੰਡਾ ਪਾ ਦਿੱਤਾ ਔਰ ਪਰਮੇਸ਼ਰ ਤੁਹਾਡਾ ਆਤਮਾ ਸੱਚਮੁੱਚ ਉਹਨਾਂ ਦੇ ਨਾਲ ਮੌਜੂਦ ਸੀ। ਸੱਚਮੁੱਚ ਪ੍ਰਭੂ ਤੁਹਾਡਾ ਆਤਮਾ ਉਹਨਾਂ ਦੇ ਨਾਲ ਮੌਜੂਦ ਹੁੰਦਾ ਹੈ ਜੋ ਲੋਕ ਆਪਣੇ ਹਿਰਦਿਆਂ ਦੇ ਅੰਦਰ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਰੱਖਦੇ ਹਨ। ਮੇਰਾ ਵਿਸ਼ਵਾਸ ਹੈ ਖੁਦਾ ਬਾਪ ਇਹ ਵਚਨ ਇਹਨਾਂ ਦੇ ਜੀਵਨਾਂ ਦੇ ਵਿੱਚ ਖੁਦਾ ਬਾਪ ਇਹਨਾਂ ਦੇ ਵਿਸ਼ਵਾਸ ਨੂੰ ਮਜ਼ਬੂਤ ਕਰ ਚੁੱਕੇ ਹਨ ਯੀਸ਼ੂ ਦੇ ਨਾਮ ਦੇ ਵਿੱਚ। ਮੇਰੇ ਜ਼ਿੰਦਾ ਖੁਦਾ ਬਾਪ, ਸੱਚਮੁੱਚ ਤੁਹਾਡੇ ਵਚਨ ਜ਼ਬੂਰ ਛਿਆਹਠ ਦੀ ਉੱਨੀ ਦੇ ਵਿੱਚ ਲਿਖਿਆ, ਪਰ ਪਰਮੇਸ਼ਰ ਨੇ ਸੱਚਮੁੱਚ ਸੁਣਿਆ ਹੈ, ਉਸ ਨੇ ਮੇਰੀ ਪ੍ਰਾਰਥਨਾ ਦੀ ਆਵਾਜ਼ ਵੱਲ ਕੰਨ ਲਗਾਇਆ ਹੈ। ਮੁਬਾਰਕ ਹੈ ਪਰਮੇਸ਼ਰ ਜਿਸ ਨੇ ਮੇਰੀ ਪ੍ਰਾਰਥਨਾ ਨੂੰ ਰੱਦ ਨਾ ਕੀਤਾ ਅਤੇ ਆਪਣੀ ਦਇਆ ਨੂੰ ਮੇਥੋਂ ਨਾ ਰੋਕਿਆ। ਪਰਮੇਸ਼ਰ ਸੱਚਮੁੱਚ ਤੁਸੀਂ ਅੱਜ ਹਰੇਕ ਦੀ ਪ੍ਰਾਰਥਨਾ ਨੂੰ ਸੁਣ ਕੇ ਪੂਰਿਆਂ ਕਰ ਚੁੱਕੇ ਹੋ ਯੀਸ਼ੂ ਦੇ ਨਾਮ ਦੇ ਵਿੱਚ।
ਇਹਨਾਂ ਦੀ ਪ੍ਰਾਰਥਨਾ ਅੱਜ ਤੋਂ ਰੱਦ ਨਹੀਂ ਹੋਵੇਗੀ। ਔਰ ਮੇਰੇ ਜ਼ਿੰਦਾ ਪਰਮੇਸ਼ਰ, ਜੋ ਲੋਕ ਤੁਹਾਡੇ ਅੱਗੇ ਅੱਜ ਆਮੀਨ ਬੋਲ ਰਹੇ ਹਨ, ਆਮੀਨ ਲਿਖ ਰਹੇ ਹਨ, ਮੇਰਾ ਵਿਸ਼ਵਾਸ ਹੈ ਉਹਨਾਂ ਦੀ ਹਰੇਕ ਪ੍ਰਾਰਥਨਾ ਨੂੰ ਪ੍ਰਭੂ ਤੁਸੀਂ ਨੇੜੇ ਹੋ ਕੇ ਸੁਣ ਕੇ ਪੂਰਿਆਂ ਕਰ ਚੁੱਕੇ ਹੋ ਯਿਸੂ ਦੇ ਨਾਮ 'ਚ। ਔਰ ਮੇਰੇ ਜ਼ਿੰਦਾ ਪ੍ਰਭੂ, ਜੋ ਲੋਕ ਇਸ ਪ੍ਰਾਰਥਨਾ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾ ਕੇ ਪ੍ਰਭੂ ਤੁਹਾਡੀ ਰਾਜ ਦੇ ਸੇਵਾ ਦੇ ਕੰਮਾਂ ਨੂੰ ਅੱਗੇ ਵਧਾਉਂਦੇ ਹਨ, ਤੁਹਾਡੇ ਵਚਨ 'ਚ ਲਿਖਿਆ ਮਸੀਹ ਦੇ ਵਿੱਚ ਕੀਤੀ ਮਿਹਨਤ ਕਦੇ ਵਿਅਰਥ ਨਹੀਂ ਜਾਵੇਗੀ। ਤੁਸੀਂ ਇਹਨਾਂ ਦੀ ਮਿਹਨਤ ਦਾ ਪ੍ਰਭੂ ਇਹਨਾਂ ਨੂੰ ਫਲ ਦੇਵੋਗੇ ਔਰ ਇਹਨਾਂ ਦੇ ਬੱਚਿਆਂ ਨੂੰ ਫਲ ਦੇਵੋਗੇ, ਇਹਨਾਂ ਦੇ ਪਰਿਵਾਰ ਨੂੰ ਫਲ ਦੇਵੋਗੇ ਯਿਸੂ ਦੇ ਨਾਮ 'ਚ। ਔਰ ਖੁਦਾ ਬਾਪ, ਜੋ ਲੋਕ ਇਸ ਪ੍ਰਾਰਥਨਾ ਦੇ ਦੌਰਾਨ ਆਪਣੀ ਕਮਾਈ ਦੇ ਬੀਜ ਨੂੰ, ਆਪਣੇ ਦਸਵੰਧ ਨੂੰ ਪ੍ਰਭੂ ਤੁਹਾਡੇ ਰਾਜ ਲਈ ਬੀਜ ਰਹੇ ਹਨ, ਸੱਚਮੁੱਚ ਮੇਰੇ ਜ਼ਿੰਦਾ ਖੁਦਾ ਬਾਪ ਇਹਨਾਂ ਨੇ ਤੁਹਾਡੇ ਵਚਨ ਨੂੰ ਪੂਰਾ ਕੀਤਾ ਹੈ। ਤੁਸੀਂ ਕਿਹਾ ਬੀਜੋਗੇ ਤਾਂ ਵੱਢੋਗੇ। ਪ੍ਰਭੂ ਇਹਨਾਂ ਨੇ ਤੁਹਾਡੇ ਰਾਜ ਲਈ ਸੱਚਮੁੱਚ ਬੀਜਿਆ ਹੈ। ਤੁਸੀਂ ਜਾਣਦੇ ਹੋ ਪ੍ਰਭੂ ਇਹ ਬੀਜ ਕਿਸ ਕਮਾਈ ਦੇ ਵਿੱਚੋਂ ਆਇਆ ਹੈ। ਮੈਂ ਪ੍ਰਾਰਥਨਾ ਕਰਦਾ ਕਿ ਪ੍ਰਭੂ ਉਸ ਕਮਾਈ ਦੇ ਵਿੱਚੋਂ ਦੁਸ਼ਟ ਕਦੇ ਵੀ ਬਿਮਾਰੀਆਂ ਦੇ ਵਿੱਚ, ਫਜ਼ੂਲ ਖਰਚੀ ਦੇ ਵਿੱਚ ਉਡਾ ਨਾ ਸਕੇ। ਖੁਦਾ ਬਾਪ ਸੱਚਮੁੱਚ ਉਸ ਕਮਾਈ ਦੇ ਅੰਦਰ ਇਸ ਬੀਜ ਦੇ ਦੌਰਾਨ ਬਰਕਤ ਠਹਿਰ ਜਾਏ। ਤੁਸੀਂ ਕਿਹਾ ਮੈਂ ਇੰਨਾ ਦੇਵਾਂਗਾ ਕਿ ਰੱਖਣ ਦੇ ਲਈ ਜਗ੍ਹਾ ਨਹੀਂ ਹੋਵੇਗੀ। ਇਸਹਾਕ ਨੇ ਜਿਸ ਸਾਲ ਬੀਜਿਆ ਉਸੇ ਸਾਲ ਫਲ ਪ੍ਰਾਪਤ ਕੀਤਾ। ਖੁਦਾ ਬਾਪ ਇਹ ਵਚਨ ਇਹਨਾਂ ਦੇ ਜੀਵਨਾਂ 'ਚ ਤੁਸੀਂ ਪੂਰੇ ਕਰ ਚੁੱਕੇ ਹੋ। ਔਰ ਪ੍ਰਭੂ ਜੋ ਲੋਕ ਪੜ੍ਹਾਈ ਲਈ, ਕੰਮਾਂ ਲਈ ਘਰਾਂ ਤੋਂ ਨਿਕਲ ਰਹੇ ਹਨ, ਰਸਤਿਆਂ 'ਚ ਹਨ, ਮੈਂ ਪ੍ਰਾਰਥਨਾ ਕਰਦਾ ਕਿ ਉਹ ਸਹੀ ਸਲਾਮਤ ਆਪਣੇ ਘਰਾਂ 'ਚ ਵਾਪਸ ਆਉਣ। ਧੰਨਵਾਦ, ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ। ਯਿਸੂ ਮਸੀਹ ਦੇ ਜ਼ਿੰਦਾ ਨਾਮ 'ਚ ਮੰਗਦੇ ਹਾਂ, ਆਮੀਨ।